Anyhow Mitti Pao moment ਹਰੇਕ ਦੀ ਹੁੰਦੀ ਆ ਤੇ ਹਰੇਕ ਦੇ ਯਾਰਾਂ ਦੋਸਤਾਂ ਨਾਲ ਹੁੰਦੀਆਂ ਨੇ ਮੂਮੈਂਟਾਂ ਬਹੁਤ ਨੇ, ਤੇ ਔਨ ਕੈਮਰਾ ਸ਼ਾਇਦ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੇ ਕਰ ਵੀ ਨਹੀਂ ਸਕਦੇ। ਤੇ ਚਲੋ ਵੈਸੇ ਛੱਡੋ, Anyhow Mitti Pao, ਮੈਂ ਤਾਂ ਇੰਨਾ ਹੀ ਬੋਲੂੰਗਾ।
Anyhow Mitti Pao, anyhow Mitti Pao.
Moment ਤਾਂ ਬੜੇ ਨੇ ਭਾਜੀ, ਬਈ ਯਾਰਾਂ ਨਾਲੇ ਹੁੰਦੇ ਨੇ ਇਹ ਜਿਹੇ ਕੁੱਤੇ ਕੰਮ, ਤੁਹਾਨੂੰ ਪਤਾ ਹੀ ਆ, ਉਹੀ ਕਰਦੇ ਨੇ।
ਠੀਕ ਹੈ, ਠੀਕ।
ਕਦੇ ਪਲਾਨ ਬਣਾ ਲਿਆ, ਕੁਝ ਕਰ ਲਿਆ, ਉਹ ਪਲਾਨ ਬਣਾ ਲੈਂਦੇ ਨੇ, ਐਂਡ ਮੌਕੇ ਤੇ ਆ ਕੇ ਕੈਂਸਲ ਕਰ ਦਿੰਦੇ ਨੇ, ਕਈ ਲੇਟ ਹੋ ਜਾਂਦੇ ਨੇ, ਬੰਦਾ ਇੱਕ ਅੱਧਾ ਹੀ ਰਹਿ ਜਾਂਦਾ ਵਿੱਚ ਕਿ ਚਲੋ ਐਂਡ ਤੇ ਤਾਂ ਫਿਰ ਉਹੀ ਕੰਮ ਹੁੰਦਾ, ਮਿੱਟੀ ਉਹ ਪਾ ਲਓ।
ਜਦ ਚੜਿਆ ਵੀਰਾ ਘੋੜੀ ਵੇ ਤੇਰੇ ਨਾਲ ਭਰਾਵਾਂ ਦੀ।
ਮੈਂ ਬਹੁਤ ਨਾਰਾਜ਼ ਹਾਂ ਤੁਹਾਡੇ ਤੋਂ।
ਬਹੁਤ ਹੀ ਇੰਜੋਇਮੈਂਟ ਮੂਵੀ ਹੈ, ਜਿਸ ਹਿਸਾਬ ਨਾਲ ਮੈਨੂੰ ਲੱਗ ਰਿਹਾ ਟ੍ਰੇਲਰ ਦੇਖ ਕੇ ਤੇ ਬਹੁਤ ਜ਼ਿਆਦਾ ਮਜ਼ਾ ਆਉਣ ਵਾਲਾ।
ਨਹੀਂ, ਤੂੰ ਮੇਰਾ ਦੋਸਤ ਹੈ, ਮੇਰਾ ਭਰਾ ਹੈ, ਮੇਰਾ ਬਾਪੂ ਹੈ, ਮੇਰਾ ਸਾਡੂ ਹੈ ਕਿ ਮੇਰੀ ਸੱਸ ਹੈ? ਤੂੰ ਹੈ ਕੀ ਹੈ ਯਾਰ? ਉਧਰੋਂ ਟਵਿੰਕਲ ਪਿੱਟਦੀ ਹੈ, ਮੈਂ ਵੀਰ ਜੀ ਨੂੰ ਜੇਠ ਕਹਾਂ ਕਿ ਮੰਮੀ ਜੀ ਕਹਾਂ?
ਹੁਣ ਕੀ ਹੋਊਗਾ?
ਹੁਣ ਹੋਊਗਾ ਵਿਆਹ ਮੇਰਾ ਟਵਿੰਕਲ ਨਾਲ, ਤੇਰਾ ਅੰਕਲ ਨਾਲ।
ਉਹਨਾਂ ਦੀ ਤਾਂ ਗੱਲਬਾਤ ਸਿਰਾ ਹੈ, ਉਹ ਮਤਲਬ ਜਿਹੜੀ ਜਿਸ ਵੀ ਫਿਲਮ 'ਚ ਹੁੰਦੇ ਉਹ ਫਿਲਮ ਸੁਪਰ ਹਿੱਟ ਹੋ ਜਾਂਦੀ ਹੈ ਤੇ ਮੈਨੂੰ ਲੱਗਦਾ ਆਹ ਫਿਲਮ ਵੀ ਸੁਪਰ ਹਿੱਟ ਹੋਊ।
ਅਨਮੋਲ ਭਾਜੀ ਨਹੀਂ ਨਾ ਹੋਣਗੇ, ਮੈਂ ਕਹਿੰਦਾ ਉਹਦੇ ਬਿਨਾਂ ਫਿਲਮ ਹੀ ਨਹੀਂ ਵਧੀਆ ਲੱਗਦੀ ਹੈਗੀ। ਉਹਦੇ ਬਿਨਾਂ ਤਾਂ ਸਿਰਾ ਹੀ ਉਹ, ਮੈਂ ਕਹਿੰਦਾ ਮਜ਼ਾ ਸਵਾਦ ਹੀ ਦੇਖਣ ਦਾ, ਹਾਸੀ ਖੇਡੀ ਜਿਹੜੇ ਬੰਦੇ ਨੇ ਕਹਿੰਦੇ ਮੂੰਹ ਤੇ ਮੁਸਕਰਾਹਟ ਜਿਹੀ ਆਉਂਦੀ ਹੈ, ਉਹ ਬੰਦੇ ਦੇ ਦੇਖਣ ਨਾਲ ਹੀ ਉਹਦੇ ਮੁਸਕਰਾਹਟ ਆਉਣ ਲੱਗ ਜਾਂਦੀ।
Trailer ਬਹੁਤ ਵਧੀਆ ਸੀ ਵੀਰੇ, ਬਹੁਤ ਸੋਹਣਾ ਲੱਗਿਆ ਤੇ ਬਹੁਤ ਵਧੀਆ ਕਮੇਡੀ ਕਰੀ ਵੀ ਹੈ ਸਿਰਾ। Anyhow Mitti Pao moment ਹਰੇਕ ਦੀ ਹੁੰਦੀ ਆ ਤੇ ਹਰੇਕ ਦੇ ਯਾਰਾਂ ਦੋਸਤਾਂ ਨਾਲ ਹੁੰਦੀਆਂ ਨੇ ਮੂਮੈਂਟਾਂ ਬਹੁਤ ਨੇ, ਤੇ ਔਨ ਕੈਮਰਾ ਸ਼ਾਇਦ ਆਪਾਂ ਸ਼ੇਅਰ ਨਹੀਂ ਕਰ ਸਕਦੇ ਤੇ ਕਰ ਵੀ ਨਹੀਂ ਸਕਦੇ। ਤੇ ਚਲੋ ਵੈਸੇ ਛੱਡੋ, Anyhow Mitti Pao, ਮੈਂ ਤਾਂ ਇੰਨਾ ਹੀ ਬੋਲੂੰਗਾ। ਕਰਮਜੀਤ ਅਨਮੋਲ ਬਾਰੇ ਵੀਰੇ ਦੇਖੋ, ਸੇ ਕਰੈਕਟਰ ਪਲੇ ਕਰ ਰਿਹਾ ਸੀ, ਟ੍ਰੇਲਰ ਦੇਖਿਆ ਜਿੱਥੇ ਤੱਕ, ਤੇ ਅਸੀਂ ਦੇਖਦੇ ਹਾਂ ਕਿ ਕਮੇਡੀ ਉਹਨਾਂ ਦੇ ਸਿਰਾ, ਮਤਲਬ ਕੁਛ ਕੋਈ ਸ਼ਬਦ ਨਹੀਂ ਹੈਗੇ, ਐਂਡਾ ਸਿਰਾ ਸਭ ਕੁਝ ਆਲ ਓਵਰ ਗੁੱਡ ਆ ਯਾਰ। ਕਰਮਜੀਤ ਅਨਮੋਲ ਨੇ ਮਤਲਬ ਜਿਹੜਾ ਟੇਸਟ ਪਾਇਆ ਫਿਲਮ ਦੇ ਵਿੱਚ, ਸਵਾਦ ਆ ਗਿਆ। ਜੋੜੀ ਵਧੀਆ ਲੱਗੀ ਵੀਰੇ, ਬਹੁਤ ਕਿਊਟ ਕਪਲ ਆ, ਠੀਕ ਹੈ। ਤੇ ਹਰੀਸ਼ ਵਰਮਾ ਤਾਂ ਵੈਸੇ ਵੀ ਆਲ ਐਂਡ ਗੁੱਡ ਆ ਤੇ ਬਹੁਤ ਸੋਹਣਾ ਤੇ ਸੋ ਵਧੀਆ ਕੰਮ ਕਰ ਰਹੇ ਨੇ, ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਟ੍ਰੇਲਰ ਦੇਖ ਕੇ। ਕੈਮਰੇ ਤੋਂ ਥੋੜੀ ਤਾਰੀਫ ਕਰ ਰਹੇ ਆ।
ਮੂਮੈਂਟ ਤਾਂ ਬੜੇ ਨੇ ਭਾਜੀ, ਬਈ ਯਾਰਾਂ ਨਾਲੇ ਹੁੰਦੇ ਨੇ ਇਹ ਜਿਹੇ ਕੁੱਤੇ ਕੰਮ, ਤੁਹਾਨੂੰ ਪਤਾ ਹੀ ਆ, ਉਹੀ ਕਰਦੇ ਨੇ।
ਠੀਕ ਹੈ, ਠੀਕ।
ਕਦੇ ਪਲਾਨ ਬਣਾ ਲਿਆ, ਕੁਝ ਕਰ ਲਿਆ, ਉਹ ਪਲਾਨ ਬਣਾ ਲੈਂਦੇ ਨੇ, ਐਂਡ ਮੌਕੇ ਤੇ ਆ ਕੇ ਕੈਂਸਲ ਕਰ ਦਿੰਦੇ ਨੇ, ਕਈ ਲੇਟ ਹੋ ਜਾਂਦੇ ਨੇ, ਬੰਦਾ ਇੱਕ ਅੱਧਾ ਹੀ ਰਹਿ ਜਾਂਦਾ ਵਿੱਚ ਕਿ ਚਲੋ ਐਂਡ ਤੇ ਤਾਂ ਫਿਰ ਉਹੀ ਕੰਮ ਹੁੰਦਾ, ਮਿੱਟੀ ਉਹ ਪਾ ਲਓ ਯਾਰ।
ਬਹੁਤ ਵਧੀਆ ਫਨੀ ਕਰੈਕਟਰ ਆ, ਉਹ ਵਧੀਆ ਰੋਲ ਮੂਵੀ 'ਚ ਕਰਿਆ ਉਹਨਾਂ।
ਓਕੇ ਓਕੇ
ਤੇ ਘੈਂਟ ਆ ਬੰਦਾ ਵਧੀਆ।
ਬਹੁਤ ਵਧੀਆ ਜੋੜੀ ਆ ਜੀ ਉਹਨਾਂ ਦੀ, ਪਹਿਲਾਂ ਵੀ ਬਹੁਤ ਵਧੀਆ ਜੋੜੀ ਆ ਜੀ, ਹੁਣ ਵੀ ਇਹਨਾਂ ਦੀ ਬਹੁਤ ਵਧੀਆ ਜੋੜੀ ਆ ਜੀ ਤੇ ਵਧੀਆ ਕਰੈਕਟਰ ਕਰ ਰਹੇ ਨੇ ਦੋਨੇ ਜਾਣੇ। ਹਾਂਜੀ ਹਾਂਜੀ।
ਕਰਮਜੀਤ ਅਨਮੋਲ ਜਿਵੇਂ ਇਸ ਫਿਲਮ ਦੇ ਵਿੱਚ ਉਹਦਾ ਸੱਸ ਸਾਲਾ ਟਾਈਪ ਬਹੁਤ ਚੀਜ਼ਾਂ ਕਰੈਕਟਰ ਨਿਭਾ ਰਿਹਾ। ਬਾਕੀ ਉਹ ਬਹੁਤ ਵਧੀਆ ਕਮੇਡੀਅਨ, ਆਪਾਂ ਉਹਨੂੰ ਦੇਖਦੇ ਆਉਣੇ ਲੰਬੇ ਸਮੇਂ ਤੋਂ, ਤੇ ਬਾਕੀ ਉਹਦੀ ਐਕਟਿੰਗ ਤੇ ਉਹਦੇ ਕੰਮ ਤੇ ਕੋਈ ਸ਼ੱਕ ਨਹੀਂ ਹੈਗਾ। ਉਹਨੇ ਜੇ ਇਹ ਫਿਲਮ ਚੂਜ਼ ਕੀਤੀ ਆ, ਉਹ ਮਤਲਬ ਬਹੁਤ ਵਧੀਆ ਕੰਮ ਹੀ ਕਰਦਾ ਹੈਗਾ ਹਮੇਸ਼ਾ, ਤੇ ਟੀਜ਼ਰ ਦੱਸ ਰਿਹਾ ਵੀ ਉਹਨੇ ਕਿੰਨਾ ਸੋਹਣਾ ਕੰਮ ਕੀਤਾ ਹੈਗਾ। ਅਮਾਇਰਾ ਤੇ ਹਰੀਸ਼ ਦੀ ਜੋੜੀ ਮੈਨੂੰ ਬਹੁਤ ਸੋਹਣੀ ਲੱਗੀ, ਕਿਉਂਕਿ ਅਮਾਇਰਾ ਪਹਿਲਾਂ ਬਾਲੀਵੁੱਡ ਦੇ ਮਤਲਬ ਹਿੰਦੀ ਸੀਰੀਅਲਸ ਦੇ ਵਿੱਚ ਕੰਮ ਕੀਤਾ ਉਹਨੇ ਤੇ ਪਹਿਲਾਂ ਕੁਝ ਫਿਲਮਾਂ 'ਚ ਵੀ। ਬਾਕੀ ਉਹਨੂੰ ਦੇਖਦੇ ਸੀਗੇ, ਸੋਹਣੀ ਕੁੜੀ ਆ, ਤੇ ਬਾਕੀ ਉਹ ਹੁਣ ਪੰਜਾਬੀ ਇੰਡਸਟਰੀ ਦੇ ਵਿੱਚ ਆ ਰਹੀ ਆ ਤੇ ਉਹਦੀਆਂ ਹੁਣ ਦੋ ਫਿਲਮਾਂ ਜਿਵੇਂ ਲਗਾਤਾਰ ਜਾਂ ਆਪਦਾ ਕੰਮ ਕਰ ਰਹੀ ਹੈ। ਉਹ ਇਹ ਜੋੜੀ ਮੈਨੂੰ ਉਹਨਾਂ ਦੀ ਬਹੁਤ ਪਸੰਦ ਆਈ। ਹਾਂ ਹਾਂ, ਜਿੱਦੇ ਪ੍ਰੀ ਬੁਕਿੰਗ ਸਟਾਰਟ ਹੋ ਜਾਣੀ ਵੀਰੇ, ਆਪਾਂ ਉਦਾਂ ਹੀ ਬੁੱਕ।
Trailer ਬਹੁਤ ਹੀ ਸੋਹਣਾ ਵੀਰੇ, ਕਿ ਜੇ ਆਪਾਂ ਫੈਮਿਲੀ ਨਾਲ ਦੇਖਣ ਜਾਂਦੇ ਹਾਂ, ਮੈਨੂੰ ਲੱਗਦਾ ਕਿ ਬਹੁਤ ਵਧੀਆ ਰਹੂਗੀ। ਠੀਕ ਹੈ, ਜਿਹੜੇ ਹਿਸਾਬ ਨਾਲ ਆਪਣਾ ਪੰਜਾਬੀ ਵਿਰਸਾ, ਉਹਦੇ ਅਕੋਰਡਿੰਗ ਬਹੁਤ ਵਧੀਆ ਹੈ ਕਿ ਆਪਾਂ ਫੈਮਿਲੀ ਨਾਲ ਦੇਖ ਕੇ ਆਰਾਮ ਨਾਲ ਆਪਾਂ ਇੰਜੋਏ ਕਰ ਸਕਦੇ ਮੂਵੀ। ਜੋੜੀ ਬਹੁਤ ਹੀ ਸੋਹਣੀ ਆ ਯਾਰ। ਪਹਿਲਾਂ ਆਪਾਂ ਦੇਖਿਆ ਨਾ ਕਿ ਮਤਲਬ ਸਾਰੇ ਪੰਜਾਬੀ ਐਕਟਰਸ ਹੁੰਦੇ ਨੇ, ਪਰ ਜਿਹੜੀ ਆ ਇੱਕ ਇੰਡੀਅਨ ਐਕਟਰ ਤੁਸੀਂ ਲਈ ਆ ਪੰਜਾਬੀ ਮੂਵੀ 'ਚ, ਉਹਦੇ ਨਾਲ ਕਨਸੈਪਟ ਤੁਹਾਡਾ ਬਹੁਤ ਵਧੀਆ ਹੋ ਗਿਆ ਤੇ ਬਹੁਤ ਹੀ ਇੰਜੋਇਮੈਂਟ ਮੂਵੀ ਹੈ। ਜਿਸ ਹਿਸਾਬ ਨਾਲ ਮੈਨੂੰ ਲੱਗ ਰਿਹਾ Trailer ਦੇਖ ਕੇ ਤੇ ਬਹੁਤ ਜ਼ਿਆਦਾ ਮਜ਼ਾ ਆਉਣ ਵਾਲਾ ਸਾਰਿਆਂ ਨੂੰ। ਉਹਨਾਂ ਦੀ ਤਾਂ ਗੱਲਬਾਤ ਸਿਰਾ ਹੈ, ਉਹ ਮਤਲਬ ਜਿਹੜੀ ਜਿਸ ਵੀ ਫਿਲਮ 'ਚ ਹੁੰਦੇ ਉਹ ਫਿਲਮ ਸੁਪਰ ਹਿੱਟ ਹੋ ਜਾਂਦੀ ਹੈ ਤੇ ਮੈਨੂੰ ਲੱਗਦਾ ਆਹ ਫਿਲਮ ਵੀ ਸੁਪਰ ਹਿੱਟ ਹੋਊਗੀ।
ਯਾਰ ਜੇ ਅਨਮੋਲ ਭਾਜੀ ਨਹੀਂ ਨਾ ਹੋਣਗੇ, ਮੈਂ ਕਹਿੰਦਾ ਉਹਦੇ ਬਿਨਾਂ ਫਿਲਮ ਹੀ ਨਹੀਂ ਵਧੀਆ ਲੱਗਦੀ ਹੈਗੀ। ਉਹਦੇ ਬਿਨਾਂ ਤਾਂ ਸਿਰਾ ਹੀ ਉਹ, ਮੈਂ ਕਹਿੰਦਾ ਮਜ਼ਾ ਸਵਾਦ ਹੀ ਦੇਖਣ ਦਾ, ਹਾਸੀ ਖੇਡੀ ਜਿਹੜੇ ਬੰਦੇ ਨੇ ਕਹਿੰਦੇ ਮੂੰਹ ਤੇ ਮੁਸਕਰਾਹਟ ਜਿਹੀ ਆਉਂਦੀ ਆ, ਉਹ ਬੰਦੇ ਦੇ ਦੇਖਣ ਨਾਲ ਹੀ ਉਹਦੇ ਮੁਸਕਰਾਹਟ ਆਉਣ ਲੱਗ ਜਾਂਦੀ ਆ ਵੀ ਇੰਨਾ ਵਧੀਆ ਘੈਂਟ ਬੰਦਾ ਉਹ।